ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 4 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਅਹੰਕਾਰ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਇਹਨੂੰ ਹਉਮੈ ਵੀ ਕਹਿੰਦੇ ਆ। ਕੱਲ੍ਹ ਤੋਂ ਇਹਦੇ ਵਿੱਚ ਜਿਹੜਾ ਦੂਜਾ ਭਾਗ ਚੱਲ ਰਿਹਾ, ਉਹਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਗੁਰਬਾਣੀ ਰਾਹੀਂ ਕਿ ਮਨੁੱਖ ਕਿੰਨਾ ਚੀਜ਼ਾਂ 'ਤੇ ਮਾਣ ਕਰਦਾ ਹੈ। ਸਾਨੂੰ ਗੁਰਬਾਣੀ ਚੇਤੰਨ ਕਰਦੀ ਹੈ ਵੀ ਇਹਨਾਂ ਚੀਜ਼ਾਂ ਦਾ ਤੂੰ ਬੜਾ ਮਾਣ ਕਰਦਾ ਹੈ। ਕੱਲ੍ਹ 3 ਪ੍ਰਮਾਣ ਦੇਖੇ ਸੀ, ਅੱਜ ਇੱਕੋ ਪ੍ਰਮਾਣ ਆਪ ਜੀ ਨਾਲ ਸਾਂਝਾ ਕਰਨਾ ਹੈ। ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਪਰ ਸਤਿਗੁਰੂ ਨੇ ਕਈ ਚੀਜ਼ਾਂ ਦਾ ਇੱਥੇ ਵਰਣਨ ਕਰ ਦਿੱਤਾ ਜਿਨ੍ਹਾਂ ਉੱਤੇ ਅਸੀਂ ਮਾਣ ਕਰਨੇ ਆ। ਤੇ ਮਾਣ ਕਰਨ ਦਾ ਮਤਲਬ ਹੀ ਹੈ ਹਉਮੈ ਹੋਣਾ, ਵੀ ਅਹੰਕਾਰ ਪੈਦਾ ਹੋਣਾ। ਸਤਿਗੁਰੂ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਪ੍ਰਥਮੇ ਤੇਰੀ ਨੀਕੀ ਜਾਤ, ਦੁਤੀਆ ਤੇਰੀ ਮੰਨੀਐ ਭਾਂਤ, ਤ੍ਰਿਤੀਆ ਤੇਰਾ ਸੁੰਦਰ ਥਾਨ, ਬਿਗੜ ਰੂਪ ਮਨ ਮੈਂ ਅਭਿਮਾਨ। ਸੋਹਣੀ ਸਰੂਪ ਸੁਜਾਨ ਵਿਚੱਖਣ, ਅਤ ਗਰਬੈ ਮੋਹਿ ਫਾਕੀ ਤੂੰ। ਅਤ ਸੂਚੀ ਤੇਰੀ ਪਾਕ ਸਾਲ, ਕਰ ਇਸਨਾਨ ਪੂਜਾ ਤਿਲਕ ਲਾਲ, ਗੱਲੀ ਗਰਮੈ ਮੁਖ ਗੋਵੈਂ ਗਿਆਨ, ਸਭ ਬਿਦ ਖੋਈ ਲੋਭ ਸੁਆਨ। ਸ਼ਬਦ 4 ਬੰਦਾਂ ਦਾ ਮੈਂ 2 ਬੰਦ ਆਪ ਜੀ ਨਾਲ ਸਾਂਝ ਕਰਨ ਲਈ ਲਏ ਨੇ, ਔਰ ਇਹਦੇ ਵਿੱਚ ਰਹਾਉ ਦੀ ਪੰਕਤੀ ਵੀ ਆ ਗਈ ਹੈ। ਰਹਾਉ ਦੀ ਪੰਕਤੀ ਜਿਹੜਾ ਸਾਰੇ ਸ਼ਬਦ ਦਾ ਤਤਸਾਰ ਹੁੰਦੀ ਹੈ, ਉੱਥੇ ਮੇਰੇ ਪੰਜਵੇਂ ਨਾਨਕ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਸਮਝਾ ਰਹੇ ਨੇ। ਸੋਹਣੀ ਸਰੂਪ ਸੁਜਾਨ ਵਿਚੱਖਣ, ਅਤ ਗਰਭੈ ਮੋਹੇ ਫਾਕੀ ਤੂੰ। ਤੇਰੀ ਸ਼ਕਲ ਬੜੀ ਸੋਹਣੀ ਹੈ। ਸਰੂਪ ਦਾ ਵੀ ਭਾਵ ਉਹੀ ਹੈ, ਸੋਹਣਾ ਰੂਪ ਵਾਲੀ। ਸੁਜਾਨ ਆਪਣੇ ਆਪ ਤੋਂ ਬਹੁਤ ਸਿਆਣਾ ਸਮਝਣਾ ਹੈ, ਚੇਤੰਨ ਸਮਝਣਾ ਹੈ, ਸਾਰਿਆਂ ਨਾਲੋਂ ਵੱਧ ਕੇ ਵਿਚੱਖਣ। ਔਰ ਇਹਨਾਂ ਚੀਜ਼ਾਂ ਦਾ ਤੈਨੂੰ ਹਉਮੈ ਹੋ ਗਈ, ਇਹਨਾਂ ਚੀਜ਼ਾਂ ਦਾ ਤੈਨੂੰ ਗੁਮਾਨ ਹੋ ਗਿਆ, ਇਹਨਾਂ ਚੀਜ਼ਾਂ ਦਾ ਤੈਨੂੰ ਮਾਣ ਹੋ ਗਿਆ। ਅਤ ਗਰਬੈ ਮੋਹੇ ਫਾਕੀ ਤੂੰ। ਇਹਨਾਂ ਚੀਜ਼ਾਂ ਦੀ ਵਜ੍ਹਾ ਕਰਕੇ ਬੜਾ ਗਰਬ ਤੇਰੇ ਅੰਦਰ ਹੋ ਗਿਆ, ਬੜਾ ਹੰਕਾਰ ਹੋ ਗਿਆ, ਉਹਦੇ ਵਿੱਚ ਗਲਤਾਨ ਹੋਏ ਪਏ। ਹੋਰ ਕਿੰਨਾ ਚੀਜ਼ਾਂ ਵੱਲ ਸਾਡਾ ਧਿਆਨ ਦੇ ਰਹੇ ਨੇ, ਦਵਾ ਰਹੇ ਨੇ ਕਿ ਆਹ ਤੇਰੇ ਅੰਦਰ ਹਉਮੈ ਪੈਦਾ ਕਰਦੀਆਂ ਨੇ, ਜਿਹਨਾਂ ਕਰਕੇ ਤੂੰ ਹੰਕਾਰ 'ਚ ਫਿਰਦਾ। ਪ੍ਰਥਮੈ ਤੇਰੀ ਨੀਕੀ ਜਾਤ, ਸਭ ਤੋਂ ਪਹਿਲਾਂ ਤੈਨੂੰ ਕੁਲ ਦਾ ਮਾਣ ਹੈ, ਮੈਂ ਬੜੇ ਉੱਚੇ ਕੁਲ 'ਚ ਪੈਦਾ ਹੋਇਆ, ਮੇਰੀ ਜ਼ਾਤ ਬੜੀ ਉੱਚੀ ਹੈ, ਮੈਂ ਬ੍ਰਾਹਮਣ ਹਾਂ, ਮੈਂ ਖੱਤਰੀ ਹਾਂ। ਇਸ ਅਭਿਮਾਨ ਕਰਕੇ ਤੇ ਉਹ ਦੂਜਿਆਂ ਨੂੰ ਨੀਚ ਸਮਝਣਾ, ਉਹਨਾਂ ਨੂੰ ਆਪਣੇ ਤੋਂ ਨੀਵਾਂ ਸਮਝਣਾ।
ਆਪਣੇ ਆਪ ਨੂੰ ਤੂੰ ਉੱਚੀ ਜ਼ਾਤ ਦਾ ਬਣਾ ਕੇ ਦੂਜਿਆਂ ਪ੍ਰਤੀ ਨਫ਼ਰਤ ਪੈਦਾ ਕਰ ਲਈ ਤੂੰ ਆਪਣੇ ਅੰਦਰ, ਦੁਨੀਆ ਪ੍ਰਤੀ ਤੂੰ ਹੀਨ ਭਾਵਨਾ ਪੈਦਾ ਕਰ ਲਈ ਕਿ ਇਹ ਤੇ ਸਭ ਛੋਟੇ ਨੇ, ਮੈਂ ਉੱਚਾ, ਮੇਰੀ ਕੁਲ ਬੜੀ ਉੱਚੀ, ਮੇਰੀ ਜ਼ਾਤ ਬੜੀ ਉੱਚੀ ਹੈ। ਦੂਜਾ ਤੇਰੀ ਮੰਨੀਐ ਪਾਂਤ। ਦੂਜਾ ਤੂੰ ਕਹਿੰਦਾ ਕਿ ਸੰਸਾਰ 'ਚ ਬੜਾ ਮਾਣ ਸਤਿਕਾਰ ਹੈ ਮੇਰਾ, ਮੇਰੇ ਨਾਲੋਂ ਵੱਧ ਸਤਿਕਾਰਿਆ ਜਾਣ ਵਾਲਾ ਕੌਣ ਹੈ? ਸਾਰਾ ਸੰਸਾਰ ਮੇਰੇ ਅੱਗੇ ਨਿਉਂਦਾ, ਸਾਰੇ ਮੇਰੇ ਸਾਹਮਣੇ ਐਨ ਸਤਿਕਾਰ ਨਾਲ ਗੱਲ ਕਰਦੇ ਨੇ। ਭਾਵੇਂ ਤੇਰੇ ਪਿੱਛੇ ਉਹ ਤੇਰੀਆਂ ਬੁਰਿਆਈਆਂ ਕਰਦੇ ਹੋਣ, ਇਹੀ ਕਹਿੰਦੇ ਹੋਣ ਕਿ ਬੜਾ ਅਭਿਮਾਨੀ ਵਿਅਕਤੀ ਹੈ, ਪਰ ਕਿਉਂਕਿ ਤੇਰੇ ਸਾਹਮਣੇ ਕੋਈ ਨਹੀਂ ਬੋਲਦਾ, ਤੂੰ ਸਮਝਦਾ ਕਿ ਮੇਰਾ ਬੜਾ ਸੰਸਾਰ ਦੇ ਵਿੱਚ ਮਾਣ ਸਨਮਾਨ ਬਣਿਆ ਹੋਇਆ। ਤ੍ਰਿਤੀਆ ਤੇਰਾ ਸੁੰਦਰ ਥਾਨ। ਉਸ ਤੋਂ ਬਾਅਦ ਤੀਜਾ, ਮੇਰਾ ਘਰ ਬਹੁਤ ਵਧੀਆ, ਮੇਰਾ ਕਾਰੋਬਾਰ ਬਹੁਤ ਵਧੀਆ। ਕਿੰਨੀਆਂ ਸੂਖਸ਼ਮ ਚੀਜ਼ਾਂ ਨੇ ਜਿਹੜੀਆਂ ਸਾਡੇ ਅੰਦਰ ਅਭਿਮਾਨ ਪੈਦਾ ਕਰਦੀਆਂ ਨੇ, ਹਉਮੈ ਪੈਦਾ ਕਰਦੀਆਂ ਨੇ। ਸਿਰਫ ਧਿਆਨ ਦੇਣ ਦੀ ਗੱਲ ਹੈ। ਮੈਂ ਕੱਲ੍ਹ ਬੇਨਤੀ ਕੀਤੀ ਸੀ, ਇਸ ਭਾਗ ਨੂੰ ਮੈਂ ਬੜੀ ਗਹਿਰਾਈ 'ਚ ਵਿਚਾਰਨਾ ਚਾਹੁੰਦਾ, ਕਿਉਂਕਿ ਸਭ ਤੋਂ ਵਧੇਰੇ ਆਪਣੀ ਸਵੈ ਪੜਚੋਲ ਕਰਨ ਵਾਲਾ ਇਹ ਭਾਗ ਹੈ। ਅਸੀਂ ਕਿੱਥੇ ਖੜ੍ਹੇ ਹਾਂ? ਅਸੀਂ ਹੰਕਾਰ ਹਉਮੈ ਦਾ ਵਿਸ਼ਾ ਵਿਚਾਰ ਰਹੇ ਹਾਂ, ਅਸੀਂ ਕਿੱਥੇ ਹਾਂ ਉਹਦੇ ਵਿੱਚ? ਤ੍ਰਿਤੀਆ ਤੇਰਾ ਸੁੰਦਰ ਥਾਨ, ਬਿਗੜ ਰੂਪ ਮਨ ਮੈਂ ਅਭਿਮਾਨ। ਇਹਨਾਂ ਗੱਲਾਂ ਦਾ ਅਭਿਮਾਨ ਹੈ ਤੇਰੇ ਮਨ ਦੇ ਵਿੱਚ, ਹਉਮੈ ਹੰਕਾਰ ਹੈ ਤੇਰੇ ਮਨ ਦੇ ਵਿੱਚ। ਫਿਰ ਕਿੰਨਾ ਚੀਜ਼ਾਂ ਦਾ ਹੰਕਾਰ ਹੈ ਹੋਰ? ਸੂਚੀ ਤੇਰੀ ਪਾਕ ਸਾਲ, ਮੇਰੀ ਤੇ ਰਸੋਈ ਬੜੀ ਪਵਿੱਤਰ ਹੈ। ਜਿਵੇਂ ਬ੍ਰਾਹਮਣ ਗੋਬਰ ਦਾ ਪੋਚਾ ਮਾਰਦਾ ਹੈ ਤੇ ਗੋਬਰ ਦਾ ਪੋਚਾ ਮਾਰ ਕੇ ਕਾਰ ਕੱਢ ਲੈਂਦਾ ਹੈ ਤੇ ਉਹ ਕਹਿੰਦਾ ਮੈਂ ਚੁੱਲ੍ਹਾ ਪਵਿੱਤਰ ਕਰ ਲਿਆ, ਹੁਣ ਇੱਥੇ ਕੋਈ ਛੋਟੀ ਜ਼ਾਤ ਵਾਲਾ ਪੈਰ ਨਾ ਧਰ ਦੇਵੇ। ਕਰ ਇਸ਼ਨਾਨ ਪੂਜਾ ਤਿਲਕ ਲਾਲ। ਤੂੰ ਇਸ਼ਨਾਨ ਕਰਕੇ ਸਮਝਣਾ ਮੈਂ ਪਵਿੱਤਰ ਹੋ ਗਿਆ, ਫਿਰ ਮੱਥੇ ਤੇ ਤਿਲਕ ਲਾਉਣਾ ਹੈ, ਪੂਜਾ ਕਰਦਾ ਬਹਿ ਕੇ। ਲੇਕਿਨ ਇੱਕ ਪਾਸੇ ਤੇ ਤੂੰ ਇਹ ਧਰਮ ਦੇ ਕਰਮ ਕਰਕੇ ਵਿਖਾ ਰਿਹਾ ਹੈ, ਦੁਨੀਆ ਨੂੰ ਇਹ ਦੱਸ ਰਿਹਾ ਹੈ ਕਿ ਮੇਰਾ ਕਿੱਡਾ ਉੱਚਾ ਸੁੱਚਾ ਪਵਿੱਤਰ ਜੀਵਨ ਹੈ, ਮੈਂ ਕਿੰਨਵੇਂ ਇਸ਼ਨਾਨ ਕਰਕੇ ਰੋਜ਼ ਪਵਿੱਤਰ ਹੁੰਨਾ, ਰੋਜ਼ ਪੂਜਾ ਕਰਕੇ ਪਵਿੱਤਰ ਹੁੰਨਾ, ਮੱਥੇ ਤੇ ਤਿਲਕ ਲਾ ਕੇ ਰੱਖਣਾ, ਲੋਕਾਂ ਨੂੰ ਪਤਾ ਲੱਗਿਆ ਤੂੰ ਬੜਾ ਧਰਮੀ ਹੈ।
ਪਰ ਤੇਰੀ ਅਸਲੀ ਪਤਾ ਹਾਲਤ ਕੀ ਹੈ? ਗੱਲੀਂ ਗਰਬੈ ਮੁਖ ਗੋਵੈ ਗਿਆਨ। ਗੱਲਾਂ ਕਰਕੇ ਆਪਣੇ ਆਪ 'ਚ ਅਭਿਮਾਨ ਕਰਨਾ ਕਿ ਮੈਂ ਕਿੱਡਾ ਚਤੁਰ ਗਿਆਨੀ ਹਾਂ, ਚਤੁਰ ਵਕਤਾ ਮੈਂ, ਕਿੱਡੇ ਵਧੀਆ ਮੈਂ ਬੋਲ ਬੋਲਦਾ, ਲੋਕੀ ਬੜੇ ਪ੍ਰਭਾਵਿਤ ਹੁੰਦੇ ਨੇ ਔਰ ਗਿਆਨ ਦੀਆਂ ਗੱਲਾਂ ਕਰਦਾ, ਲੋਕਾਂ ਨੂੰ ਗਿਆਨ ਬਘਾਰਦਾ ਆਪਣਾ। ਪਰ ਹੋ ਕੀ ਰਿਹਾ? ਸਭ ਬਿਧ ਖੋਈ ਲੋਭ ਸਮਾਨ। ਤੇਰੇ ਅੰਦਰ ਜਿਹੜਾ ਇਹ ਲੋਭ ਦਾ ਕੁੱਤਾ ਵੜਿਆ ਹੋਇਆ ਨਾ, ਲੋਭ ਰੂਪੀ ਕੁੱਤਾ ਵੜਿਆ ਹੋਇਆ, ਇਹਨੇ ਸਾਰੀ ਤੇਰੀ ਜ਼ਿੰਦਗੀ ਬਰਬਾਦ ਕੀਤੀ ਹੋਈ ਹੈ। ਮੰਨ ਲਿਆ ਤੇਰੇ ਨੀਕੀ ਜਾਤ ਵੀ ਹੈ, ਤੇਰੀ ਮੰਨੀਐ ਪਾਂਤ ਵੀ ਹੈ, ਤੇਰਾ ਸੁੰਦਰ ਥਾਨ ਵੀ ਹੈ, ਪਰ ਕੀ ਇਹ ਸਭ ਕੁਝ ਪ੍ਰਾਪਤ ਹੋਣ ਨਾਲ ਰੱਜ ਗਿਆ? ਕੀ ਤੇਰੇ ਜੀਵਨ 'ਚ ਸੰਤੋਖ ਆ ਗਿਆ, ਮੈਨੂੰ ਸਭ ਕੁਝ ਮਿਲ ਗਿਆ? ਤੇਰੇ ਅੰਦਰ ਤਾਂ ਲੋਭ ਰੂਪੀ ਕੁੱਤਾ ਵੜਿਆ ਹੋਇਆ ਹੈ, ਸਭ ਬਿਧ ਖੋਈ ਲੋਭ ਸਮਾਨ। ਫਿਰ ਕਿਸ ਗੱਲ ਦਾ ਮਾਣ ਕਰ ਰਹੇ ਹੈ, ਕਿਸ ਗੱਲ ਦਾ ਗਰਵ ਕਰ ਰਹੇ ਹੈ? ਪਰ ਸਤਿਗੁਰੂ ਨੇ ਸਾਨੂੰ ਚੇਤੰਨ ਕਰ ਦਿੱਤਾ ਵੀ ਆਹ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਅੰਦਰ ਹਉਮੈ ਪੈਦਾ ਕਰਨ ਵਾਲੀਆਂ ਨੇ, ਜਿਹੜੀਆਂ ਹੰਕਾਰ ਪੈਦਾ ਕਰਨ ਵਾਲੀਆਂ ਨੇ। ਔਰ ਪਹਿਲੇ ਭਾਗ ਦੇ ਵਿੱਚ ਇਹ ਫੈਸਲਾ ਕਰਤਾ ਸੀ ਸਤਿਗੁਰੂ ਨੇ ਕਿ ਹਉਮੈ ਅਹੰਕਾਰ ਰੋਗ ਹੈ, ਦੀਰਘ ਰੋਗ ਹੈ। ਮੈਂ ਇਸ ਭਾਗ ਨੂੰ ਅਜੇ ਇੱਕ ਦਿਨ ਹੋਰ ਵਿਚਾਰਨਾ ਚਾਹੁੰਦਾ। ਮੈਂ ਚਾਹੁੰਦਾ ਆਪਣੀ ਰੱਜ ਕੇ ਸਵੈ ਪੜਚੋਲ ਕਰੀਏ ਵੀ ਅਸੀਂ ਕਿੱਥੇ ਖੜ੍ਹੇ ਹਾਂ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੇ ਸਾਡੇ ਅੰਦਰ ਹਉਮੈ ਪੈਦਾ ਕਰ ਰਹੀਆਂ ਨੇ, ਸਾਡੇ ਕੋਲ ਕੀ ਹੈ ਉਹਨਾਂ ਦੇ ਵਿੱਚੋਂ ਜਿੱਦਾਂ ਕਰਕੇ ਹਉਮੈ ਪੈਦਾ ਹੁੰਦੀ ਹੈ। ਬਸ ਅੱਜ ਇਤਨੇ ਕੁ ਵਚਨ ਪ੍ਰਵਾਨ ਕਰਨਾ, ਕੱਲ੍ਹ ਨੂੰ ਇਸੇ ਵਿਸ਼ੇ 'ਤੇ ਆਪਾਂ ਵਿਚਾਰ ਜਾਰੀ ਰੱਖਾਂਗੇ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।